ਗਗੌੜੀ ਦੀਪ ਕੀ ਮਹਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਜੈ ਕਰ ਕੀਰਤ ਆਖੀਐ ਕਾਤੇ ਕਹੋਏ ਵਿਚਾਰ ਤਿਤ ਕਰ ਗਾਵਹੁ ਸੋਹਲਾ ਸਿਮਰਾ ਸਿਰਜਣਹਾਰੋ ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਲਾ ਹਾ ਵਾਰੀ ਜਿਤ ਸੁਹਲੇ ਸਦਾ ਸੁਖ ਹੋਏ ਰਹਾਉ ਨਿਤਨਤ ਜੀਅੜੇ ਸੰਭਾਲਣ ਦੇਖੇਗਾ ਦੇਵਨਹਾਰ ਤੇਰੇ ਦਾਨ ਕੀਮਤ ਨਾ ਪਵੈ ਤਿਸ ਦਾਤੇ ਕਵਨ ਸੁਮਾਰੇ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੀਲ ਬੇ ਸਜਣ ਅਸੀ ਸੜਿਆ ਜੋ ਹੋਵੈ ਸਾਹਬ ਸਿਓ ਮੀੜ ਘਰ ਘਰ ਇਹੋ ਪਹਚ ਸਦੜੈ ਨਿਤ ਪਵਨ ਸਦਨ ਹਾਰਾ ਸਿਮਰੀਐ ਨਾਨਕ ਸੇ ਦੇਹ ਆਵਨ ਰਾਗ ਆਸਾ ਮਹਿਲਾ ਪਹਿਲਾ ਛੈ ਕਰ ਛੈ ਗੁਰ ਛੈ ਉਪਦੇਸ਼ ਗੁਰ ਗੁਰ 21 ਅਨੇਕ ਬਾਬਾ ਜੈ ਕਰ ਕਾਤੇ ਕੀਰਤ ਹੋਏ ਸੋ ਕਰ ਰਾਖਵੜਾਈ ਤੋਏ ਰਹਾ ਵਿਸਵੇ ਜਸਿਆ ਕੜੀਆ ਪਹਿਰਾ ਥੀਤੀ ਵਾਰੀ ਮਾਹਾ ਹੋਆ ਸੂਰਜੇ ਕੋ ਰਤਨਿਕ ਨਾਨਕ ਕਾਰਤੀ ਕੀ ਕੀਤੀ ਵੀਸ ਰਾਗਤ ਨਾਸਰੀ ਮਹਿਲਾ ਬੈਲਾ गगन में थाल रावा चंद दीपक बने तारका मंडल जनक मोती तोप मल्यान लो पवन चवरो करे सकल बन राए फुलंत ज्योति कैसी आरती होए भाव खंडना तेरी आरती अनत सावद वाजंत पीरी रहा ਸਹਿਸ ਤਾਵਨ ਨਨ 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 ਹੈ ਤੋਹਿ ਕਾ ਸਹਿਸ ਮੂਰਤ ਨਨ ਏਕ ਤੋਹੀ ਸਹਿਸ ਬਦ ਵਿਮਲ ਨਨ ਏਕ ਪਦ ਗੰਧ ਵੇਨ ਸਹਿਸ ਤਵ ਗੰਧ ਈਵ ਚਲਤ ਮੋਹੀ ਸਭ ਮਹਿ ਜੋਤ ਜੋਤ ਹੈ ਸੋਏ ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਜੋ ਇਸ ਭਾਵੈ ਸੋ ਆਰਤੀ ਹੋਏ ਹਰ ਚਰਨ ਕਾਵਲ ਮਕਰੰਦ ਲੋਭਤ ਮਨੋ ਆਨੰਦ ਨੋ ਮੋਹਿ ਆਈ ਪਿਆਸ ਕਿਰਪਾ ਜਲ ਦਿਹ ਨਾਨਕ ਸਰੰਕ ਹੋਏ ਜਾਤੀ ਤੇਰੇ ਨਾਇ ਵਸ ਰਗ ਗੌੜੀ ਪੂਰਵੀ ਮਹਿਲਾ ਚੌਥਾ ਕਾਮ ਕ੍ਰੋਧ ਨਗਰ ਬਾਹ ਭਰਿਆ ਮਿਲ ਸਾਧੂ ਖੰਡਲ ਖੰਡਾ ਹੀ ਉਰਵਰ ਲਿਖਤ ਲਿਖੇ ਗੁਰ ਪਾਇ ਮਨ ਹਰ ਲੇਵ ਮੰਡਲ ਮੰਡਾ ਹੈ ਕਰ ਸਾਧੂ ਅੰਜਲੀ ਪੁਨ ਵੱਡਾ ਹੈ ਕਾ ਡੰਡਾਤ ਪੁਨ ਵੱਡਾ ਹੈ ਰਾਉ ਸਾਤ ਗਤ ਹਰਸ ਸਾਧਨਾ ਜਾਣ ਤਿਨ ਅੰਤਰ ਅਮੇ ਖੰਡਾ ਏ ਜੋ ਜੋ ਚਲੇ ਤਬਾ ਦੁਖ ਪਾਵੈ ਜਮ ਕਾਲ ਸਹੈ ਸਿਰ ਡੰਡਾ ਹੈ ਹਰ ਜਨ ਹਰ ਹਰ ਨਾਮ ਸਮਾਣੇ ਦੁਖ ਜਨ ਮਰਣ ਪਾਵ ਖੰਡਾਏ ਆ ਬਿਨਾਸੀ ਪੁਰਖ ਪਾਇਆ ਪਰਮੇਸ਼ਰ ਬੋ ਸੋ ਵੇ ਖੰਡ ਬ੍ਰਹਮੰਡਾ ਹੀ ਹਮ ਗਰੀਬ ਮਸਕੀਨ ਪ੍ਰਾਪ ਤੇਰੇ ਹਾਰਾ ਖਰਾਖ ਵੱਡ ਵੱਡਾ ਹੀ ਜਾਨਾਨਕ ਨਾਮ ਆਧਾਰ ਟਿਕਾ ਹਰ ਨਾਮੇ ਹੀ ਸੁਖ ਮੰਡਾ ਹੀ ਰਾਗ ਗੌੜੀ ਪੂਰਵੀ ਮਹਿਲਾ ਪੰਜਵਾ ਕਰੋ ਬੇਨਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ ਇਹਾ ਖਾਟ ਚਲ ਹੋ ਹਰ ਲਾ ਆਗੇ ਵਸਨ ਸੁਹਿਲਾ ਆਦ ਕਟੈ ਦਿਨ ਸਰੈ ਨਾਰੀ ਮਨ ਗੁਰ ਮਿਲ ਕਾਜ ਸਵਾਰੀ ਰਹਾਓ ਇਹ ਸੰਸਾਰ ਵਿਕਾਰ ਸੰਸੇ ਮਹਿ ਤਰਿਓ ਬ੍ਰਹਮ ਗਿਆਨੀ ਜਿਸੈ ਜਗਾਏ ਪੀ ਆਵੈ ਇਹ ਰਸ ਅਕਥ ਕਥਾ ਤਿੰਨ ਜਾਨੀ ਜਾ ਕੋ ਆਏ ਸੋਈ ਬਿਹੱਜ ਹੋ ਹਰ ਗੁਰ ਦੇ ਮਨੈ ਬਸਿਰਾ ਦੇਜ ਕਰ ਮਹਲ ਪਵ ਸੁਖ ਸਹਜੇ ਬਹੁ ਨ ਹੋਏ ਗੋ ਫਿਰਾ ਅੰਤਰਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਹੈ ਸੁਖ ਮੰਗੈ ਮੋਕੋ ਕਾ ਸੰਤਨ ਕੀ ਤੂਰੇ ਅੰਤਰਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਮੁਕਤੀ ਜੋ ਮੰਗੈ ਮੋਕੋ ਘਰ ਸੰਤਨ ਕੀ ਤੂਰੇ ਦੇਪੋਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ